ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਦਾ 450 ਸਾਲਾ ਗੁਰਗੱਦੀ ਦਿਵਸ ਦਾ ਦਿਹਾੜਾ ਹੈ, ਅਨੰਤ ਅਨੰਤ ਵਧਾਈ ਹੋਵੇ। ਉਹਨਾਂ ਬਾਰੇ ਤੁਹਾਨੂੰ ਵੀਡੀਓ ਦੇਖੀ ਹੋਣੀ, ਤੁਸੀਂ ਲਾਈਕ ਕੀਤੀ ਹੋਣੀ। ਅੱਜ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਪਹਿਲਾ ਪਾਠ ਸ਼ੁਰੂ ਕਰਨ ਲੱਗੀ ਹਾਂ, ਪਰਮਾਤਮਾ ਦੀ ਕਿਰਪਾ ਨਾਲ, ਉਹਨਾਂ ਦੀ ਬਖਸ਼ਿਸ਼ ਨਾਲ। ਦੇਖੋ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਮਹਾਰਾਜ ਦਾ ਜੀਵਨ ਕਿਸ ਤਰ੍ਹਾਂ ਦਾ ਸੀ। ਗੁਰੂ ਅਮਰਦਾਸ ਮਹਾਰਾਜ ਬਚਪਨ ਤੋਂ ਹੀ ਬੜੇ ਧਾਰਮਿਕ ਸੁਭਾਅ ਦੇ ਸ਼ੀਨਸ਼ੀਲਤਾ ਸਨ। ਇਹਨਾਂ ਦੀ ਉਮਰ ਬਹੁਤ ਹੋਈ ਹੈ। ਗੁਰੂ ਅਮਰਦਾਸ ਮਹਾਰਾਜ ਦੀ ਸਭ ਤੋਂ ਜ਼ਿਆਦਾ ਉਮਰ ਜਿਹੜੀ ਹੈ, ਗੁਰੂ ਅਮਰਦਾਸ ਮਹਾਰਾਜ ਦੀ ਹੋਈ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਉਮਰ ਵੀ ਗੁਰੂ ਰਾਮਦਾਸ ਜੀ ਨੂੰ 7 ਸਾਲ ਕੁਝ ਮਹੀਨੇ ਕੁਝ ਦਿਨ ਆਪਣੀ ਉਮਰ ਵੀ ਦਿੱਤੀ। ਦੇਖਿਆ ਕਿ ਇਹਨਾਂ ਦੇ ਕੰਮ ਬਹੁਤ ਹਨ, ਉਮਰ ਬਹੁਤ ਥੋੜ੍ਹੀ ਹੈ। ਔਰ ਗੁਰੂ ਅਮਰਦਾਸ ਜੀ ਦਾ ਜੀਵਨ ਜਿਹੜਾ ਹੈ, ਇਹਨਾਂ ਦਾ ਬਹੁਤ ਬਿਰਧ ਅਵਸਥਾ ਸੀ ਇਹਨਾਂ ਦੀ। ਇਹ ਜਾਂਦੇ ਹੁੰਦੇ ਸਨ ਇਲਾਹਾਬਾਦ, ਸੈਣੀ ਸੰਗਮ ਯਾਤਰਾ ਕਰਦੇ ਸਨ। 6 ਮਹੀਨੇ ਗੰਗਾ ਇਸ਼ਨਾਨ ਕਰਦੇ ਸਨ ਔਰ ਉੱਥੇ ਹੀ ਇਹਨਾਂ ਨੇ ਵੰਡਣਾ, ਦਾਨ ਪੁੰਨ ਕਰਨਾ, ਇਸ਼ਨਾਨ ਕਰਨੇ, ਦਾਨ ਪੁੰਨ ਕਰਨਾ, ਗੰਗਾ ਇਸ਼ਨਾਨ, ਇਹਦੇ ਵਿੱਚ ਜ਼ਿਆਦਾ ਤਵੱਜੋ ਦਿੰਦੇ ਸਨ। ਹਰ ਸਾਲ ਰੋਜ਼ ਹੀ ਸਮਝੋ ਇਹਨਾਂ ਨੇ ਜਾਣਾ, 6 ਮਹੀਨੇ ਉੱਥੇ ਹੀ ਰਹਿਣਾ, ਦਾਨ ਪੁੰਨ ਕਰਨਾ। ਇੱਕ ਵਾਰ ਦੀ ਗੱਲ ਹੈ, ਇੱਕ ਕੋਈ ਗ੍ਰਹਿਸਤੀ ਸੀ ਉਹ। ਇੱਕ ਵਾਰ ਦੀ ਗੱਲ ਹੈ, ਇੱਕ ਪੰਡਤ ਸੀ ਦੁਰਗਾ ਦਾਸ। ਦੁਰਗਾ ਜਦੋਂ ਲੰਮੇ ਪਏ ਹੋਏ ਸਨ, ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਨੇ ਪੈਰ ਵਿੱਚ ਪਦਮ ਦੇਖ ਲਿਆ। ਉਹਨਾਂ ਨੇ ਪਦਮ ਦੇਖਿਆ ਤੇ ਜਦੋਂ ਗੁਰੂ ਅਮਰਦਾਸ ਜੀ ਥੈਲੀ ਵਿੱਚੋਂ ਉਹਨੂੰ ਕੁਝ ਮੋਹਰਾਂ ਦਾਨ ਕਰਨ ਲੱਗੇ ਸਨ, ਜਦੋਂ ਉਹਨੇ ਦੇਖਿਆ ਇਹਨਾਂ ਦੇ ਪੈਰਾਂ ਵਿੱਚ, ਸੱਜੇ ਪੈਰ ਵਿੱਚ ਪਦਮ ਹੈ, ਤੇ ਕਹਿੰਦੇ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਮੈਂ ਤੁਹਾਨੂੰ ਦੱਸਦਾ ਵਾਂ ਕਿ ਕੁਛ ਹੀ ਦੇਰ ਬਾਅਦ ਤੁਹਾਨੂੰ ਜਾਂ ਬਾਦਸ਼ਾਹੀ ਮਿਲੇਗੀ ਜਾਂ ਕੋਈ ਧਾਰਮਿਕ ਕੰਮ ਦੇ ਬੜੇ ਉੱਚਾ ਤੁਹਾਨੂੰ ਅਹੁਦਾ ਮਿਲੇਗਾ।
ਕਹਿੰਦੇ ਮੈਂ ਫਿਰ ਤੁਹਾਨੂੰ ਮਿਲਾਂਗਾ, ਫਿਰ ਜੋ ਮੈਂ ਮੰਗਾਂਗਾ ਤੁਸੀਂ ਮੈਨੂੰ ਦੇਣਾ। ਇਹ ਬਚਨ ਉਹਨੇ ਕੀਤੇ ਦੁਰਗਾ ਦਾਸ ਨੇ। ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ 60 ਸਾਲ ਦੀ ਉਮਰ ਹੋ ਗਈ, ਇੰਨੀ ਬਜ਼ੁਰਗੀ ਹੋ ਗਈ, ਕੀ ਮਿਲਣਾ, ਇੰਨੇ ਬਜ਼ੁਰਗ ਹੋ ਗਏ, ਕੀ ਮਿਲਣਾ। ਇਸ ਤਰ੍ਹਾਂ ਕਰਦੇ ਕਰਦੇ ਸੰਗਮ ਗੰਗਾ ਇਸ਼ਨਾਨ ਜਾਂਦੇ ਜਾਂਦੇ ਦਾਨ ਪੁੰਨ ਵੀ ਬੜਾ ਕਰਦੇ ਸਨ, ਭੋਜਨ ਖਿਲਾਉਣਾ ਗਰੀਬਾਂ ਨੂੰ, ਦਾਨ ਪੁੰਨ ਕਰਨਾ ਬਹੁਤ ਕਰਦੇ ਸਨ। ਇੱਕ ਵਾਰ ਦੀ ਗੱਲ ਹੈ, ਇੱਕ ਕੋਈ ਗ੍ਰਹਿਸਤੀ ਸੀ, ਗ੍ਰਹਿਸਤੀ ਨੇ ਪਾਣੀ ਮੰਗਿਆ ਔਰ ਉਹਨਾਂ ਨੂੰ ਪਾਣੀ ਜਦੋਂ ਦਿੱਤਾ, ਉਹ ਪੁੱਛ ਬੈਠੇ ਵੀ ਗੁਰੂ ਧਾਰਨ ਕੀਤਾ ਹੈ ਤੁਸੀਂ, ਗੁਰੂ ਧਾਰਨ ਕੀਤਾ ਹੈ? ਜਦੋਂ ਇੰਨੀ ਗੱਲ ਕਹੀ ਤਾਂ ਇਹਨਾਂ ਨੇ ਕਿਹਾ ਅਜੇ ਨਹੀਂ, ਗੁਰੂ ਧਾਰਨ ਕੀਤਾ ਨਹੀਂ। ਹੈਰਾਨੀ ਦੀ ਹੱਦ ਨਾ ਰਹੀ। ਇਹਨਾਂ ਨੇ ਕਿਹਾ ਅਜੇ ਨਹੀਂ ਕੀਤਾ। ਇਹ ਕਹਿੰਦੇ ਨਹੀਂ ਕੀਤਾ ਤੇ ਮੇਰਾ ਧਰਮ ਤੂੰ ਭ੍ਰਿਸ਼ਟ ਕਰ ਦਿੱਤਾ ਹੈ। ਪਾਣੀ ਦਾ ਗਲਾਸ ਪਰਾਂ ਮਾਰਿਆ, ਕਹਿੰਦਾ ਰੋਜ਼ ਮੈਂ ਤੇਰੇ ਹੱਥੋਂ ਖਾਂਦਾ ਰਿਹਾ, ਨਿਗੂਰੇ ਦੇ ਹੱਥੋਂ। ਕਹਿੰਦਾ ਨਿਗੂਰੇ ਨੂੰ ਕਿੱਥੇ ਢੋਈ ਨਹੀਂ, ਮੈਂ ਨਿਗੂਰੇ ਦੇ ਹੱਥੋਂ, ਤੂੰ ਗੁਰੂ ਵਾਲਾ ਨਹੀਂ ਬਣਿਆ, ਮੈਂ ਨਿਗੂਰੇ ਦੇ ਹੱਥੋਂ ਖਾਂਦਾ ਰਿਹਾ ਹਾਂ, ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ ਹੈ ਤੂੰ। ਜਦੋਂ ਇੰਨੀ ਗੱਲ ਹੋਈ ਨਾ, ਗੁਰੂ ਅਮਰਦਾਸ ਮਹਾਰਾਜ ਜੀ ਬੜੇ ਉਦਾਸ ਹੋ ਗਏ। ਉਹਨਾਂ ਦੇ ਮਨ ਵਿੱਚ ਗੱਲ ਤੀਰ ਵਾਂਗਰ ਲੱਗੀ। ਘਰ ਆ ਗਏ, ਘਰ ਆ ਕੇ ਸਾਰੀ ਰਾਤ ਨਾ ਸੁੱਤੇ ਵੀ ਕੀ ਕੀਤਾ ਜਾਵੇ, ਕਿਹਨੂੰ ਮੈਂ ਗੁਰੂ ਧਾਰਨ ਕਰਾਂ, ਕੁਛ ਸਮਝ ਨਾ ਲੱਗੇ। ਸਾਰੀ ਰਾਤ ਅੰਗੜਾਈਆਂ ਲੈਂਦੇ ਰਹੇ, ਪਰ ਨੀਂਦ ਕਿੱਥੋਂ ਆਵੇ। ਇਹੀ ਗੱਲ ਬਾਰ-ਬਾਰ ਚੁੱਭੇ ਕਿ ਨਿਗੂਰੇ ਨੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ। ਸਾਰੀ ਰਾਤ ਕਰਵਟਾਂ ਲੈਂਦੇ ਲੈਂਦੇ ਬੀਤ ਗਈ, ਸਾਰੀ ਰਾਤ ਨਾ ਨੀਂਦਰ ਆਈ। ਕਹਿੰਦੇ ਮੈਂ ਗੁਰੂ ਦੀ ਭਾਲ ਨਿਕਲਾਂ। ਜਦੋਂ ਘਰੋਂ ਨਿਕਲੇ, ਦਰਵਾਜ਼ੇ ਦੇ ਵਿੱਚੋਂ ਹੀ ਨਿਕਲੇ, ਨਾਲ ਵਿਹੜੇ ਦੇ ਬੀਬੀ ਅਮਰੋ, ਜਿਹੜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬੇਟੀ ਹੈ, ਉਹ ਲੱਸੀ ਰਿੜਕ ਰਹੇ ਸਨ। ਔਰ ਲੱਸੀ ਰਿੜਕਦਿਆਂ ਤੁਹਾਨੂੰ ਪਤਾ ਹੈ ਪੁਰਾਣੇ ਜ਼ਮਾਨੇ ਵਿੱਚ ਅੰਮ੍ਰਿਤ ਵੇਲੇ ਤਾਰਿਆਂ ਦੀ ਛਾਵੇਂ ਨਾਲ ਲੱਸੀ ਰਿੜਕਣੀ, ਨਾਲ ਮੂੰਹ ਜ਼ਬਾਨੀ ਸ਼ਬਦ ਪੜ੍ਹਨੇ। ਕੋਈ ਵੀ ਪੜ੍ਹ ਲਓ, ਕੋਈ ਆਸਾ ਦੀ ਵਾਰ ਕਰ ਲਓ, ਕੋਈ ਜਿਹੜੇ ਵੀ ਸ਼ਬਦ ਕਿਸੇ ਨੂੰ ਯਾਦ ਨੇ ਉਹ ਸ਼ਬਦ ਪੜ੍ਹਨੇ। ਤੇ ਬੀਬੀ ਅਮਰੋ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹ ਰਹੇ ਸਨ। ਸ਼ਬਦ ਔਖਾ ਹੈ ਪਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੀ। ਗੁਰੂ ਨਾਨਕ ਦੇਵ ਜੀ ਬਾਣੀ ਜਿਹੜੀ ਥੋੜ੍ਹੀ ਬੜੀ ਡੂੰਘਾਈ ਵਿੱਚ ਬਾਣੀ ਹੈ, ਬਾਣੀ ਬਹੁਤ ਹੈ ਗੁਰੂ ਨਾਨਕ ਦੇਵ ਜੀ, ਬੜੀ ਡੂੰਘਾਈ ਰੱਖਦੀ ਹੈ।
ਉਹ ਬਾਣੀ ਪੜ੍ਹਦੇ ਪਏ ਸਨ। ਜੇ ਇੱਕ ਲੋਹਾ ਵੀ ਹੋਏ ਨਾ, ਲੋਹਾ ਵੀ ਮਨੂਰ ਬਾਹਰ ਸੱਟਣ ਵਾਲਾ, ਉਹਨੂੰ ਵੀ ਪਾਰਸ ਦੇ ਨਾਲ ਛੁਹਾਇਆ ਜਾਵੇ ਨਾ, ਉਹ ਵੀ ਸੋਨਾ ਬਣ ਜਾਂਦਾ ਹੈ। ਇਸ ਤਰ੍ਹਾਂ ਦੇ ਸ਼ਬਦ ਪੜ੍ਹ ਰਹੀ ਸੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹ ਰਹੀ ਸੀ। ਇਹ ਗੁਰੂ ਅਮਰਦਾਸ ਜੀ ਮਹਾਰਾਜ ਸੁਣਨ ਲੱਗ ਗਏ। ਬੜੀ ਮਿੱਠੀ ਬਾਣੀ ਲੱਗੀ। ਜਦੋਂ ਮਨ ਵਿੱਚ ਚੋਟ ਲੱਗਦੀ ਹੈ ਨਾ, ਉਦੋਂ ਹੀ ਮਨ ਬਦਲਦਾ ਹੈ। ਜਦੋਂ ਕੋਈ ਤੀਰ ਮਾਰ ਦੇਵੇ, ਕੋਈ ਮਿਹਣਾ ਮਾਰ ਦੇਵੇ, ਉਦੋਂ ਹੀ ਸੱਟ ਲੱਗਦੀ ਹੈ ਮਨ ਵਿੱਚ। ਖੜ੍ਹ ਕੇ ਜਦੋਂ ਸੁਣੀ ਬਾਣੀ, ਬੜੀ ਬਾਣੀ ਮਿੱਠੀ ਲੱਗੀ। ਜਦੋਂ ਰਿੜਕ ਚੁੱਕੇ ਤੇ ਆ ਕੇ ਮਿਲੇ ਤੇ ਕਹਿੰਦੇ, ਬੀਬੀ ਤੂੰ ਕਿਹਦੀ ਬਾਣੀ ਪੜ੍ਹਦੀ ਪਈ ਐਂ? ਕਹਿੰਦੀ, ਇਹ ਮੈਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹ ਰਹੀ ਹਾਂ। ਤੇ ਉਹਨਾਂ ਕੋਲ ਪੁੱਛਿਆ ਕਿ ਮੈਨੂੰ ਮਿਲਾ ਸਕਦੇ ਹੋ, ਮੈਨੂੰ ਉਹਨਾਂ ਨਾਲ ਮਿਲਾਪ ਕਰਾ ਸਕਦੇ ਹੋ? ਕਹਿੰਦੇ, ਉਹ ਤੇ ਇਸ ਵਕਤ ਸੱਚਖੰਡ ਪਿਆਨਾ ਕਰ ਗਏ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ। ਉਹਨਾਂ ਦੀ ਗੱਦੀ 'ਤੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਬੈਠੇ ਹਨ। ਉਹ ਕਹਿੰਦੇ, ਫਿਰ ਮੈਨੂੰ ਦੇਰ ਕੀ ਕਿ ਮੈਨੂੰ ਹੁਣੇ ਹੀ ਲੈ ਜਾ, ਮੈਂ ਉਹਨਾਂ ਦੇ ਦਰਸ਼ਨ ਕਰਨੇ ਹਨ। ਮੈਂ ਉਹਨਾਂ ਦਾ ਬੜਾ ਮੇਰਾ ਮਨ ਬਹਿਬਲ ਹੈ, ਕਿਉਂਕਿ ਸਾਰੀ ਰਾਤ ਨਾ ਸੁੱਤੇ, ਇਹੀ ਮਿਹਣਾ ਉਹਨਾਂ ਨੂੰ ਸਤਾਉਂਦਾ ਰਿਹਾ ਕਿ ਤੂੰ ਗੁਰੂ ਧਾਰਨ ਨਹੀਂ ਕੀਤਾ, ਨਿਗੁਰੇ ਦੇ ਹੱਥੋਂ ਪਾਣੀ ਪੀਣਾ ਵੀ ਮੇਰੇ ਵਾਸਤੇ ਬੇਕਾਰ ਹੈ। ਇਸ ਤਰ੍ਹਾਂ ਉਹਨਾਂ ਨੇ ਜਦੋਂ ਸੁਣੀ ਵਾਰਤਾ ਤੇ ਬੀਬੀ ਅਮਰੋ ਜੀ ਬੜਾ ਸਤਿਕਾਰ ਕਰਦੀ ਸੀ। ਇਹ ਇਹਨਾਂ ਦੀ ਭੈਣ ਦੀ ਨੂੰਹ ਸੀ, ਗੁਰੂ ਅਮਰਦਾਸ ਮਹਾਰਾਜ ਜੀ ਦਾ ਭਰਾ ਦੀ ਨੂੰਹ ਸੀ। ਉਹ ਲੈ ਗਈ ਆਪਣੇ ਪਿਤਾ ਜੀ ਦੇ ਜਿੱਥੇ ਖੰਡੂਰ ਸਾਹਿਬ। ਜਦੋਂ ਖੰਡੂਰ ਸਾਹਿਬ ਪਹੁੰਚੇ, ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰਗੱਦੀ ਆਸਣ 'ਤੇ ਬੈਠੇ ਉਪਦੇਸ਼ ਦੇ ਰਹੇ ਸਨ, ਉਪਦੇਸ਼ ਕਰ ਰਹੇ ਸਨ। ਇਹ ਵੀ ਜਾ ਕੇ ਲਾਈਨ ਵਿੱਚ ਲੱਗ ਗਏ। ਬੜੀ ਲਾਈਨ ਲੱਗੀ ਸੀ, ਲਾਈਨ ਦੇ ਵਿੱਚ ਖੜ੍ਹੇ ਹੋ ਗਏ ਗੁਰੂ ਅਮਰਦਾਸ ਜੀ ਮਹਾਰਾਜ। ਜਦੋਂ ਦੇਖਿਆ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕਿ ਗੁਰੂ ਅਮਰਦਾਸ ਜੀ ਮਹਾਰਾਜ ਮੇਰੇ ਕੁੜਮ ਹਨ, ਇਹਨਾਂ ਨੂੰ ਲਾਈਨ ਵਿੱਚ ਕੀ ਲੱਗਣ ਦੀ ਲੋੜ ਹੈ, ਇਹ ਲਾਈਨ ਵਿੱਚ ਲੱਗੇ ਹੋਏ ਹਨ। ਅਦਬ ਸਤਿਕਾਰ ਨਾਲ ਉੱਠ ਖੜ੍ਹੇ ਹੋਏ ਸਿੰਘਾਸਨ ਤੋਂ। ਉੱਠ ਕੇ ਸਿੱਖਾਂ ਨੂੰ ਰੋਕ ਦਿੱਤਾ, ਗਲਵੱਕੜੀ ਵਿੱਚ ਲਿਆ। ਕਹਿੰਦੇ, ਤੁਸੀਂ ਮੇਰੇ ਕੁੜਮ ਲੱਗਦੇ ਹੋ, ਤੁਹਾਨੂੰ ਲਾਈਨ ਵਿੱਚ ਲੱਗਣ ਦੀ ਕੀ ਲੋੜ ਹੈ, ਤੁਸੀਂ ਕਿਉਂ ਲੱਗੇ ਹੋ? ਫਿਰ ਗੁਰੂ ਅਮਰਦਾਸ ਮਹਾਰਾਜ ਦੀਆਂ ਅੱਖਾਂ ਭਰ ਆਈਆਂ। ਕਹਿੰਦੇ, ਪਹਿਲਾਂ ਮੈਂ ਕੁੜਮਾਂ ਦੀ ਹੈਸੀਅਤ ਵਿੱਚ ਆਇਆ ਸੀ, ਉਦੋਂ ਮਿਲਣੀ ਵੀ ਕੀਤੀ ਸੀ। ਅੱਜ ਮੈਂ ਇੱਕ ਸੇਵਕ ਦੀ ਹੈਸੀਅਤ ਵਿੱਚ ਆਇਆ ਹਾਂ, ਇੱਕ ਸੇਵਕ ਬਣ ਕੇ ਆਇਆ ਹਾਂ, ਇੱਕ ਗੁਲਾਮ ਬਣ ਕੇ ਆਇਆ ਹਾਂ। ਅੱਜ ਮੈਨੂੰ ਤੁਸੀਂ ਲਾਈਨ ਦੇ ਵਿੱਚ ਹੀ ਲੱਗਣ ਦਿਓ, ਅੱਜ ਮੈਂ ਸੇਵਕ ਬਣ ਕੇ ਆਇਆ ਹਾਂ ਤੁਹਾਡੇ ਕੋਲ।
ਖੜ੍ਹ ਗਏ। ਜਦੋਂ 5-10 ਦੀ ਲਾਈਨ ਸੀ ਪੂਰੀ ਹੋਈ ਤੇ ਗੁਰੂ ਅਮਰਦਾਸ ਮਹਾਰਾਜ ਵੱਡੀ ਉਮਰ ਸੀ। ਗੁਰੂ ਅੰਗਦ ਦੇਵ ਜੀ ਦੀ ਮਹਾਰਾਜ 25 ਸਾਲ ਛੋਟੇ ਸਨ। 60 ਸਾਲ ਦੀ ਉਮਰ ਸੀ ਗੁਰੂ ਅਮਰਦਾਸ ਮਹਾਰਾਜ ਦੀ। ਇਹ ਗਿੜਗੜਾ ਕੇ ਪੈਰਾਂ ਤੇ ਗਿਰ ਗਏ ਔਰ ਅੱਥਰੂਆਂ ਨਾਲ ਅੱਥਰੂ ਆਈ ਜਾਣ, ਬਹੁਤ ਵਿਆਕੁਲ ਸਨ। ਕਹਿੰਦੇ, ਅੱਜ ਮੈਨੂੰ ਆਪਣਾ ਸੇਵਕ ਬਣਾ ਲਓ, ਅੱਜ ਮੈਨੂੰ ਤੁਸੀਂ ਗੁਰੂ ਬਣਾ ਲਓ, ਸੇਵਕ ਬਣਾ ਲਓ, ਅੱਜ ਮੈਂ ਤੁਹਾਡਾ ਸੇਵਕ ਬਣਨਾ ਚਾਹੁੰਦਾ ਹਾਂ। ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੇ ਗਲਵੱਕੜੀ ਵਿੱਚ ਲੈ ਲਿਆ। ਆ ਗਏ, ਫਿਰ ਮੁੜ ਕੇ ਨਾ ਗਏ। ਗੁਰੂ ਅਮਰਦਾਸ ਜੀ ਮਹਾਰਾਜ ਇੱਥੇ ਹੀ ਸੇਵਾ ਕਰਦੇ ਰਹੇ। ਗਾਗਰ ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਸੇਵਾ ਦੱਸੋ, ਕਿਹੜੀ ਸੇਵਾ ਕਰਨੀ ਹੈ ਮੈਂ। ਉਹ ਉਮਰ ਬੜੇ ਦੇਖਿਆ ਕਿ ਬੜੇ ਬਿਰਧ ਹਨ, ਬੜੀ ਇਹਨਾਂ ਦੀ ਅਵਸਥਾ ਹੈ, ਬੜੀ ਉਮਰ ਹੈ, ਕਿਹੜੀ ਸੇਵਾ ਦਿੱਤੀ ਜਾਵੇ। ਉਹਨਾਂ ਨੇ ਗਾਗਰ ਢੋਣ ਦੀ ਸੇਵਾ ਦਿੱਤੀ। ਬਿਆਸਾ ਤੋਂ ਪਾਣੀ ਲਿਆਉਣਾ ਹੈ ਸਵੇਰੇ ਅੰਮ੍ਰਿਤ ਵੇਲੇ ਤਾਰਿਆਂ ਦੀ ਛਾਵੇਂ। ਗੁਰੂ ਅੰਗਦ ਦੇਵ ਜੀ ਨੂੰ ਰੋਜ਼ ਡੇਲੀ ਇਸ਼ਨਾਨ ਕਰਵਾਉਣਾ ਹੈ। ਬੜਾ ਪੈਂਡਾ ਲੰਮਾ ਸੀ, 12 ਕੋਹ ਦੂਰ ਜਾ ਕੇ ਪਾਣੀ ਲਿਆਉਣਾ, ਗਾਗਰ ਤੇ ਲਿਆ ਕੇ ਫਿਰ ਇਸ਼ਨਾਨ ਕਰਾਉਣਾ। ਆਉਣ ਜਾਣ ਵਿੱਚ ਵੀ ਟਾਈਮ ਲੱਗਦਾ ਹੈ, ਫਿਰ ਇਸ਼ਨਾਨ ਕਰਾਉਣਾ। ਤੁਹਾਨੂੰ ਪਤਾ ਹੈ 12 ਸਾਲ ਵਿੱਚ ਹਨੇਰੀਆਂ, ਝੱਖੜ, ਤੂਫਾਨ ਸਭ ਕੁਝ ਝੱਲੇ ਹੋਣੇ। 12 ਸਾਲ ਵਿੱਚ ਸਭ ਕੁਝ ਝੱਲਿਆ ਹੋਣਾ ਉਹਨਾਂ ਨੇ ਆਪਣੇ ਸਿਰ ਤੇ। ਹਨੇਰੀਆਂ ਵੀ ਆਈਆਂ ਹੋਣੀਆਂ, ਝੱਖੜ ਵੀ ਆਏ ਹੋਣੇ, ਪਰ ਉਹ ਡੋਲੇ ਨਹੀਂ, ਆਪਣੀ ਤਤਪਰ ਸੇਵਾ ਵਿੱਚ ਲੱਗੇ ਰਹੇ, ਆਪਣੀ ਸੇਵਾ ਤੋਂ ਪਿੱਛੇ ਨਹੀਂ ਹੋਏ। ਬੜੇ ਲੋਕਾਂ ਨੇ ਮਿਹਣੇ ਤਾਣੇ ਮਾਰੇ ਕਿ ਕੁੜਮਾਂ ਦੇ ਘਰ ਗਾਗਰ ਢੋਂਦਾ ਹੈ, ਭਾਂਡੇ ਮਾਂਜਦਾ ਹੈ, ਕਰਦਾ ਹੈ, ਇਹ ਕੰਮ ਕਰਦਾ ਹੈ, ਦੋ ਰੋਟੀਆਂ ਨਹੀਂ ਇਹਨੂੰ ਕੋਈ ਦਿੰਦਾ। ਕਈ ਤਰੀਕੇ ਦੇ ਮਿਹਣੇ ਤਾਣੇ ਵੱਜੇ ਕਿ ਇਹ ਦੋ ਰੋਟੀਆਂ ਵਾਸਤੇ ਭਾਰੂ ਹੈ, ਉੱਥੇ ਆਪਣੇ ਕੁੜਮਾਂ ਦੇ ਘਰ ਬੈਠਾ ਹੈ, ਗਾਗਰ ਢੋ ਰਿਹਾ ਹੈ। ਇਸ ਤਰ੍ਹਾਂ ਇਸ ਤਰ੍ਹਾਂ ਦੇ ਬੜੇ ਮਿਹਣੇ ਮਾਰੇ, ਪਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਸੇ ਦੀ ਪਰਵਾਹ ਨਾ ਕੀਤੀ। ਜਦੋਂ ਬੰਦੇ ਦੀ ਸੁਰਤ ਟਿਕਾਈ ਉਸ ਵਾਹਿਗੁਰੂ ਪਾਰਬ੍ਰਹਮ ਦੇ ਵਿੱਚ ਲੱਗ ਜਾਏ ਨਾ, ਫਿਰ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਉਹ ਕਹਿੰਦਾ ਮੇਰਾ ਇੱਕ ਮਾਲਕ ਹੀ ਹੈ, ਇੱਕ ਰੱਬ ਹੀ ਹੈ। ਰੱਬ ਬਣ ਕੇ ਉਹਨਾਂ ਨੇ ਗੁਰੂ ਅੰਗਦ ਮਹਾਰਾਜ ਜੀ ਦੀ ਸੇਵਾ ਕੀਤੀ, ਦੂਜੇ ਗੁਰੂ ਨਾਨਕ ਦੇਵ ਜੀ ਦੀ। ਉਹਨਾਂ ਦੀ ਰੱਬ ਸਮਝ ਕੇ, ਰੱਬ ਜਾਣ ਕੇ ਸੇਵਾ ਕੀਤੀ, ਇੰਨੀ ਅਣਥੱਕ ਸੇਵਾ ਕੀਤੀ। ਇੱਕ ਵਾਰ ਦੀ ਗੱਲ ਹੈ, ਬਾਰਿਸ਼ ਤੂਫਾਨ, ਜਦੋਂ ਇਹ ਬਿਆਸਾ ਤੋਂ ਪਾਣੀ ਲੈ ਕੇ ਆਏ, ਰਸਤੇ ਦੇ ਵਿੱਚ ਇੱਕ ਕਿੱਲੀ ਹੈ, ਕਿੱਲੀ ਨਾਲ ਇਹਨਾਂ ਨੂੰ ਠੋਕਰ ਲੱਗੀ। ਠੋਕਰ ਲੱਗੀ, ਖੜਾਕ ਤਾਂ ਹੁੰਦਾ ਹੀ ਹੈ, ਗਾਗਰ ਚੱਕੀ ਹੋਈ ਸੀ, ਪਰ ਗਾਗਰ ਇੰਨੀ ਬਿਰਧ ਅਵਸਥਾ ਸੀ, ਗਾਗਰ ਨੂੰ ਇਹਨਾਂ ਨੇ ਪਾਣੀ ਨੂੰ ਡੋਲਣ ਨਾ ਦਿੱਤਾ ਵੀ ਪਾਣੀ ਨਾ ਡੁੱਲ ਜਾਏ। ਬੜੀ ਜ਼ੋਰ ਦੀ ਗਿਰੇ, ਗਿਰੇ ਤੇ ਖੜਾਕ ਹੋਈ। ਜੁਲਾਹੇ ਦਾ ਘਰ ਨਾਲ ਹੀ ਸੀ। ਜੁਲਾਹੇ ਨੇ ਕਿਹਾ, ਇਸ ਵਕਤ ਕੌਣ ਹੈ ਜਿਹੜਾ ਖੜਕ ਦੀ ਆਵਾਜ਼ ਆਈ ਹੈ, ਕੌਣ ਹੈ ਇਸ ਵਕਤ? ਜੁਲਾਹੀ ਅੱਗੋਂ ਬੋਲੀ, ਉਹ ਨਿਥਾਵਾ ਅਮਰੂ ਹੋਣਾ, ਜਿਹਨੂੰ ਦੋ ਟੁੱਕ ਦੀ ਲਾਜ ਨਹੀਂ, ਦੋ ਟੁੱਕ ਵਾਸਤੇ ਬੈਠਾ ਹੈ ਅਮਰਦਾਸ ਜੀ ਕੋਲ, ਉੱਥੇ ਬੈਠਾ ਹੈ ਦੋ ਟੁੱਕ ਵਾਸਤੇ, ਰੋਟੀਆਂ ਵਾਸਤੇ, ਜਿਹਨੂੰ ਸ਼ਰਮ ਨਹੀਂ, ਲਾਜ ਨਹੀਂ, ਉਹੀ ਹੋਣਾ ਅਮਰੂ ਨਿਥਾਵਾ। ਜਦੋਂ ਇੰਨੀ ਗੱਲ ਕਹੀ ਨਾ, ਗੁਰੂ ਅਮਰਦਾਸ ਮਹਾਰਾਜ ਦੇ ਅੱਖਾਂ ਵਿੱਚੋਂ ਥਰ ਥਰ ਕਰਦੇ ਆਂਸੂ ਵਗ ਗਏ। ਕਹਿੰਦੇ, ਝੱਲੀਏ, ਝੱਲੀਏ, ਮੈਂ ਤੇ ਥਾਂ ਵਾਲਾ ਬਣ ਗਿਆ ਹਾਂ, ਮੇਰੀ ਤਾਂ ਹੁਣ ਥਾਂ ਬਣ ਗਈ ਹੈ ਝੱਲੀਏ, ਮੈਂ ਥਾਂ ਵਾਲਾ ਬਣ ਗਿਆ ਹਾਂ। ਇੰਨੀ ਗੱਲ ਕਰਨ ਦੀ ਦੇਰ ਸੀ, ਜੁਲਾਹੀ ਝੱਲੀ ਪਾਗਲ ਹੋ ਗਈ, ਆਪਣੇ ਹੀ ਕੱਪੜੇ ਆਪਣੇ ਆਪ ਪਾੜਨ ਲੱਗ ਗਈ। ਰੌਲਾ ਪੈ ਗਿਆ ਸਵੇਰੇ ਕਿ ਉਹ ਝੱਲੀ ਹੋ ਗਈ, ਪਾਗਲ ਹੋ ਗਈ, ਪਤਾ ਨਹੀਂ ਕੀ ਹੋਇਆ ਉਹਦੇ ਸਿਰ ਤੇ। ਜੁਲਾਹਾ ਜਾਣਦਾ ਸੀ। ਜੁਲਾਹਾ ਕਹਿੰਦਾ, ਇਹਨੇ ਮਾੜੇ ਬਚਨ ਬੋਲੇ ਹਨ। ਕਿਉਂ? ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਵਿੱਚ ਸਨ, ਗੁਰੂ ਅਮਰਦਾਸ ਜੀ ਦੀ, ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਸਨ, ਚਾਕਰ ਸਨ, ਸੇਵਾ ਕਰਦੇ ਸਨ। ਇਹਨੇ ਮਾੜੇ ਬੋਲ ਬੋਲੇ ਨੇ। ਸਾਰਿਆਂ ਨੇ ਕਿਹਾ, ਜਾ ਕੇ ਮਾਫੀ ਮੰਗੋ। ਗੁਰੂ ਅੰਗਦ ਦੇਵ ਜੀ ਤੇ ਸਭ ਜਾਣੀ ਜਾਣ ਹਨ, ਉਹ ਦਿਲਾਂ ਦੀਆਂ ਘਟਾਂ ਦੀ ਜਾਣਨ ਵਾਲੇ ਹਨ। ਉਹ ਦੇਖਦੇ ਹੀ ਪਏ ਸਨ ਕਿ ਕਦੋਂ ਗੁਰੂ ਅਮਰਦਾਸ ਮਹਾਰਾਜ ਜੀ ਗਿਰਨ, ਕਿ ਕਦੋਂ ਮੈਂ ਉਹਨਾਂ ਨੂੰ ਸਿੰਘਾਸਨ ਤੇ ਲਿਆ ਕੇ ਬਿਠਾਵਾਂ। ਉਹ ਤੇ ਇਸੇ ਤਾਕ ਵਿੱਚ ਸਨ। ਜਦੋਂ ਜਾ ਕੇ ਜੁਲਾਹਾ ਜੁਲਾਹੀ ਨੂੰ ਲੈ ਕੇ ਗਿਆ, ਸਾਰੀ ਵਾਰਤਾ ਦੱਸੀ, ਸਾਰਿਆਂ ਨੇ ਦੱਸਿਆ। ਫਿਰ ਗੁਰੂ ਅੰਗਦ ਦੇਵ ਜੀ ਨੇ ਪੁੱਛਿਆ ਗੁਰੂ ਅਮਰਦਾਸ ਜੀ ਮਹਾਰਾਜ ਕੋਲੋਂ, ਦੱਸੋ ਕੀ ਬੀਤੀ ਤੁਹਾਡੇ ਨਾਲ? ਉਹਨਾਂ ਨੇ ਸਾਰਾ ਦੱਸਿਆ। ਕਹਿੰਦੇ ਗੁਰੂ ਅੰਗਦ ਦੇਵ ਜੀ ਨੂੰ, ਮੈਂ ਜਦੋਂ ਕਿੱਲੀ ਨਾਲ ਮੇਰਾ ਠਹਿਕਾ ਲੱਗਿਆ, ਮੈਂ ਗਿਰ ਗਿਆ, ਤੇ ਇਹਨਾਂ ਨੇ ਕਿਹਾ, ਇਹਨੂੰ ਢੋਈਂ ਨਹੀਂ ਨਿਥਾਵੇਂ ਨੂੰ, ਉਹੀ ਨਿਥਾਵਾ ਹੋਣਾ ਅਮਰੂ। ਕਹਿੰਦੇ ਮੇਰੇ ਮਨ ਵਿੱਚੋਂ, ਮਨ ਮੇਰਾ ਪਸੀਜ ਗਿਆ ਕਿ ਕਮਲੀਏ, ਮੈਂ ਤੇ ਥਾਂ ਵਾਲਾ ਬਣ ਗਿਆ ਹਾਂ। ਕਹਿੰਦੇ ਇਤਨੇ ਬਚਨ ਜ਼ਰੂਰ ਮੇਰੇ ਮੂੰਹ ਚੋਂ ਨਿਕਲੇ ਨੇ। ਫਿਰ ਗੁਰੂ ਅੰਗਦ ਦੇਵ ਜੀ ਨੇ ਕਿਹਾ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਤੁਸੀਂ ਸੰਜੀਦਗੀ ਨਾਲ ਬੋਲਿਆ ਕਰੋ, ਸੰਜੀਦਗੀ ਨਾਲ ਬੋਲਿਆ ਕਰੋ, ਤੁਹਾਡੀ ਰਸਨਾ ਤੇ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਹੈ। ਜੋ ਤੁਸੀਂ ਕਹਿੰਦੇ ਹੋ।